सलामी छत।
ਗਾਰਡ आपके निरीक्षण के लिए तैयार है श्रीमान। ਗਾਰਡ ਭਗਤ ਛਤ। ਗਾਰਡ ਵਿਸਰਜਨ।
ਜਿੱਦਾਂ ਕਿ ਪੰਜਾਬ ਸਰਕਾਰ ਨੇ ਮੈਨੂੰ ਨਵੀਂ ਜ਼ਿੰਮੇਵਾਰੀ ਦਿੱਤੀ ਹੈ, ਅੱਜ ਮੈਂ ਬਤੌਰ ਡਿਪਟੀ ਕਮਿਸ਼ਨਰ ਮੋਗਾ ਜੁਆਇਨ ਕੀਤਾ ਹੈਗਾ। ਜਿਹੜੀ ਮੇਨ ਹਮੇਸ਼ਾ ਰਿਸਪੌਂਸਿਬਿਲਟੀ ਸਰਕਾਰ ਵੱਲੋਂ ਦਿੱਤੀ ਜਾਂਦੀ ਹੈਗੀ ਹੈ ਕਿ ਜਿਹੜੀ ਪ੍ਰਾਇਓਰਟੀ ਸਕੀਮਸ ਹੈਗੀਆਂ, ਜਿਹੜੀਆਂ ਪੰਜਾਬ ਸਰਕਾਰ ਦੀਆਂ ਪ੍ਰਾਇਓਰਟੀ ਸਕੀਮਸ ਹੈਗੀਆਂ ਐਂਡ ਵੱਖ-ਵੱਖ ਹੋਰ ਵੀ ਸਕੀਮਾਂ ਹੈਗੀਆਂ ਜਿਹਨੂੰ ਜ਼ਮੀਨੀ ਪੱਧਰ ਤੇ ਲੈ ਕੇ ਜਾਣ ਦੀ ਜ਼ਰੂਰਤ ਹੈ, ਸੋ ਉਸ ਦੇ ਉੱਤੇ ਕਾਰਵਾਈ ਕੀਤੀ ਜਾਊਗੀ। ਸਰਕਾਰ ਦੀ ਹਰ ਸਕੀਮ ਦਾ ਲਾਭ ਸਰਕਾਰ ਆਪਕੇ ਦੁਆਰ ਕੈਂਪਸ ਦੇ ਥਰੂ ਆਮ ਲੋਕਾਂ ਨੂੰ ਘਰ ਘਰ ਤੱਕ ਲੈ ਕੇ ਉਹ ਸਕੀਮਾਂ ਜਾਈਆਂ ਜਾਣਗੀਆਂ, ਉਹਨਾਂ ਦੇ ਬੈਨੀਫਿਟ ਉਹਨਾਂ ਨੂੰ ਦਿੱਤੇ ਜਾਣਗੇ, ਤਾਂ ਕਿ ਜਿਹੜੀ ਇਹ ਸਾਰੀਆਂ ਵੈਲਫੇਅਰ ਸਕੀਮਸ ਹੈ, ਇਹਨਾਂ ਦਾ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਮੋਗੇ ਦੇ ਵਾਸੀ, ਸਾਰੇ ਡਿਸਟ੍ਰਿਕਟ ਦੇ ਲੋਕ ਇਹਦਾ ਫਾਇਦਾ ਉਠਾ ਸਕਣ।
ਮੋਗਾ ਐਸਪੀਰੇਸ਼ਨਲ ਡਿਸਟ੍ਰਿਕਟ ਹੈਗਾ ਜੀ, ਔਰ ਉਹਦੇ ਵਾਸਤੇ ਤੁਹਾਡੀ ਟੀਮ
ਬਿਲਕੁਲ, ਮੋਗੇ 'ਚ ਕਾਫੀ ਸਾਰੀਆਂ ਸਕੀਮ ਜਿਹੜੀਆਂ ਗਵਰਨਮੈਂਟ ਆਫ ਇੰਡੀਆ ਦੀ, ਖਾਸ ਕਰਕੇ ਐਸਪੀਰੇਸ਼ਨ ਬਲਾਕ ਪ੍ਰੋਗਰਾਮ ਚੱਲ ਰਿਹਾ ਹੈਗਾ, ਐਂਡ ਇੱਕ ਐਸਪੀਰੇਸ਼ਨਲ ਡਿਸਟ੍ਰਿਕਟ ਹੁੰਦੇ ਹੋਏ ਜ਼ਿੰਮੇਵਾਰੀ ਥੋੜੀ ਵੱਧ ਜਾਂਦੀ ਹੈਗੀ ਹੈ। ਸੋ ਜਿਹੜੀ ਗਵਰਨਮੈਂਟ ਆਫ ਇੰਡੀਆ the scheme, ਉਹਨੂੰ ਪ੍ਰੋਪਰਲੀ ਰਿਵਿਊ ਕੀਤਾ ਜਾਏਗਾ। ਜਿਹੜੇ ਕੋਈ ਗੈਪਸ ਰਹਿ ਗਏ ਹੈਗੇ, ਉਹਨਾਂ ਨੂੰ ਪਲੱਗ ਕਰਕੇ ਇਹਨੂੰ ਹੋਰ ਵਧੀਆ ਤਰੀਕੇ ਨਾਲ ਚਲਾਇਆ ਜਾਏਗਾ। ਮੈਨੂੰ ਆਸ ਹੈ ਕਿ ਜਿੰਨੀਆਂ ਵੀ ਸਕੀਮਸ ਹੈਗੀਆਂ, ਉਹਨੂੰ ਆਪਾਂ ਜ਼ਮੀਨੀ ਪੱਧਰ ਤੇ ਲੈ ਕੇ ਆਵਾਂਗੇ ਤੇ ਹਰ ਕਿਸੇ ਦੇ ਨਾਲ ਜਿਹੜੀ ਸਕੀਮ ਜੁੜੀ ਹੋਈ ਹੈ, ਉਹਨੂੰ ਉਸ ਦਾ ਵੱਧ ਤੋਂ ਵੱਧ ਲਾਭ ਦਵਾ ਪਾਵਾਂਗੇ।